ਮਸਲੇ ਨੂੰ ਲੈ ਕੇ ਅੱਜ ਕਿੱਥੇ ਧਰਨਾ ਦਿੱਤਾ ਗਿਆ?
ਦੇਖੋ, ਅੱਜ ਜਿਹੜੇ ਆ ਮੇਰਾ ਖਿਆਲ ਕਹਿੰਦਾ ਸਾਡੇ ਕੋਲ ਚਾਰ ਕੁ ਯੂਨੀਅਨ ਇੱਥੇ ਪਹੁੰਚਣਗੇ। ਪਗੜੀ ਸੰਭਾਲ ਜੱਟਾ ਲਹਿਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹਾਂ ਜਥੇਬੰਦੀ ਉਹ ਵੀ, ਉਹਨਾਂ ਦੀ ਵੀ ਕਾਲ ਆਈ ਆ, ਪਰਸੋਂ ਸਾਨੂੰ ਮਿਲ ਕੇ ਵੀ ਗਏ ਆ, ਕੱਲ ਵੀ ਉਹਨਾਂ ਦੇ ਬੰਦੇ ਸਾਡੇ ਕੋਲ ਪਹੁੰਚੇ ਸੀ, ਉਹ ਵੀ ਸਾਡੇ ਕੋਲ ਮੇਰੇ ਖਿਆਲ ਚੰਦ ਹੀ ਮਿੰਟਾਂ ਤੱਕ ਪਹੁੰਚਣ ਵਾਲੇ ਆ। ਉਹਨਾਂ ਤੋਂ ਇਲਾਵਾ ਦੁਆਬਾ ਕਿਸਾਨ ਸੰਘਰਸ਼ ਕਮੇਟੀ ਆ, ਜੰਗਵੀਰ ਸਿੰਘ ਜੀ ਚੌਹਾਨ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਮੈਂ ਵੀ ਬੰਦੇ ਭੇਜਦਾ ਪ੍ਰਧਾਨ ਜੀ ਉੱਥੇ, ਉਹ ਵੀ ਸ਼ਾਇਦ ਸਾਡੇ ਕੋਲ ਪਹੁੰਚਣਗੇ। ਹੋਰ ਅੱਧਾ ਘੰਟਾ ਵੱਧ ਤੋਂ ਵੱਧ ਘੰਟਾ ਲੱਗ ਜੂ, ਕਿਉਂਕਿ ਦੂਰੋਂ ਆਉਣਾ ਹੁੰਦਾ, ਟਾਈਮ ਵੱਧ ਘੱਟ ਲੱਗ ਜਾਂਦਾ।
ਕੀ ਕਾਰਨ ਕਿ ਪੱਕੇ ਹੀ ਟੈਂਟ ਲਾਤੇ?
ਦੇਖੋ, ਕਾਰਨ ਮੈਂ ਆਪਣੇ ਬੜਾ ਦੁਖੀ ਹਿਰਦੇ ਨਾਲ ਕਹਿਣਾ ਕਿ ਬੜਾ ਜਦੋਜਹਿਦ ਕਰਕੇ ਤੇ ਫਸਲ ਪਲਦੀ ਹੈ ਬਹੁਤ ਔਖੇ ਹੋ ਕੇ। ਤਾਂ ਹੁਣ ਵੇਖੋ ਆਹ ਜਿਹੋ ਜਿਹੀ ਹੁਣ ਹਾਲਤ ਹੋਣ ਡਈ ਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀ ਆ ਕਿ ਅੱਗ ਲੱਗ ਜਾਣੀ, ਕੀ ਹੋਣਾ। ਫਸਲ ਆਪਣੇ ਬੱਚਿਆਂ ਵਾਂਗੂ ਪਾਲੀ ਦੀ ਹੈ, ਫਿਰ ਬੱਚਿਆਂ ਵਾਂਗੂ ਆਪਣੇ ਐਡੇ ਵਧੀਆ ਵਧੀਆ ਸੰਦ ਬਣਾ ਕੇ ਲੋਕਾਂ ਨੇ ਬਣਾਇਆ, ਜਿਹੜੇ ਜਦੋਂ ਖੜਦੇ ਆ ਆਪਾਂ ਮਿੱਲਾਂ 'ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ, ਕੱਟ ਕੇ ਉਹਨੂੰ ਮਿੱਲ 'ਚ ਖੜਦੇ, ਵੇਚਦੇ ਆ। ਵੇਚਣ ਤੋਂ ਬਾਅਦ 'ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬਹਿਣਾ ਪੈਂਦਾ। ਬੜਾ ਮਨ ਦੁਖੀ ਵੀ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਤੇ ਸੜਕਾਂ ਤੇ ਬਹਿ ਕੇ ਲੈਣੇ ਯਾਰ।
ਕਾਹਦੇ ਪੈਸੇ?
ਗੰਨੇ ਦੇ ਪੈਸੇ ਆ ਸਾਡੇ ਯਾਰ, ਗੰਨੇ ਦੇ ਪੈਸੇ।
ਕਿੰਨੇ ਆ?
ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ 3 ਮਹੀਨਿਆਂ ਚੱਲਿਆ, ਉਦਣ 300 ਕੁਛ ਕਰੋੜ ਹੀ। ਹੁਣ ਕੋਆਪਰੇਟ ਮਿੱਲਾਂ ਦਾ ਕੋਈ ਜਿਹੜਾ ਸਾਡੇ ਰੌਲਾ ਪਾਉਣ ਨਾਲ ਕੁਛ ਇਹਨਾਂ ਨੇ 50-60 ਕਰੋੜ ਪਾਤਾ ਵਾ। ਹੁਣ ਵੀ ਮੇਰਾ ਖਿਆਲ ਕਹਿੰਦਾ 250 ਕਰੋੜ ਦੇ ਲਾਗੇ ਛਾਗੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ। ਤੇ ਸਰਕਾਰ ਦੀ ਨਲਾਇਕੀ ਦੇਖੋ ਤੁਸੀਂ ਵੀ ਪਾਉਣ ਦੀ ਬਜਾਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣ ਰਿਹਾ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ, ਇਹ ਸਾਨੂੰ ਅਸੀਂ ਉਹ ਹੜ੍ਹ ਪੀੜਤਾਂ ਨੂੰ ਰਿਲੀਜ਼ ਦੇਣੀ ਆ ਕੋਈ ਵੀ। ਤੁਸੀਂ ਉਹ ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰਾਂ ਵਾਸਤੇ ਜਿਹੜੇ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ, ਉਹ ਫੰਡ ਕਿੱਥੇ ਉਹਨਾਂ ਨੂੰ ਵਰਤਣ?
ਤੁਸੀਂ ਹੜ੍ਹ ਖੇਤਰਾਂ 'ਚ ਵੀ ਗਏ, ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿੱਦਾਂ ਦੇ ਨਜ਼ਰ ਆਏ?
ਮੈਨੂੰ ਨਹੀਂ ਦਿਖਿਆ ਕਿਤੇ ਵੀ।
ਜਿਹੜਾ ਇਹ 250 ਕਰੋੜ ਰੁਪਈਆ ਵਾ, ਕੀ ਲੱਗਦਾ ਕਿ ਇਹ ਧਰਨਾ ਲੱਗਣ ਨਾਲ ਹੁਣ ਪੈ ਜਾਏਗਾ?
ਦੇਖੋ, ਸਾਡੀ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ 13 ਮਹੀਨੇ ਮੋਦੀ ਕੋਲੋਂ ਕਾਨੂੰਨ ਵਾਪਸ ਕਰਾ ਸਕਦੇ ਹਾਂ, ਕੀ ਗੱਲ ਅਸੀਂ ਆ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ? ਇਹ ਧਰਨਾ ਲਾ ਕੇ ਓਨਾ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰਾ ਸਾਡੇ ਮਗਰ ਬਹੁਤ ਬੈਠਾ। ਮੈਂ 32 ਕਿਸਾਨ ਜਥੇਬੰਦੀਆਂ ਦੇ ਵਿੱਚ ਹਾਂ, ਸੰਯੁਕਤ ਮੋਰਚੇ ਦਾ ਮੈਂਬਰ ਹਾਂ।
ਪਰ ਹੁਣ ਆਮ ਆਦਮੀ ਪਾਰਟੀ ਦੇ, ਇੱਕ ਮਿੰਟ।
ਮੈਂ ਬੱਤੀਆਂ ਨੂੰ ਵੰਗਾਰੂੰਗਾ ਹੁਣ। ਹੁਣ ਮੈਂ ਅੱਜ ਤੋਂ ਬਾਅਦ ਬੱਤੀਆਂ ਨੂੰ ਵੰਗਾਰੂੰਗਾ। ਕੱਲ ਦੀ ਜਿਹੜੀ ਉਹਨਾਂ ਨੂੰ ਦਊਂਗਾ ਵੀ ਤੁਸੀਂ 32 ਜਾਣੇ ਹੋ, ਤਾਂ ਅਸੀਂ ਦਿੱਲੀ ਜਾਂਦੇ ਰਹੇ, ਹੁਣ ਤਗੜੇ ਹੋ ਕੇ ਭਾਵੇਂ ਲੁਧਿਆਣੇ ਡੱਕ ਦੋ, ਤੁਸੀਂ ਨਹੀਂ ਦੂਰ ਆ ਸਕਦੇ ਉੱਧਰ ਕੋਈ ਰੋਡ ਡੱਕ ਦੋ, ਪਰ ਇਹ ਪੈਸੇ ਅਸੀਂ ਸਰਕਾਰ ਕੋਲ ਲੈ ਕੇ ਰਵਾਂਗੇ।
ਨਹੀਂ, ਬਕਾਇਦਾ ਇਹਦੇ ਸਰਕਾਰ ਵੱਲੋਂ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੇ, ਜਿਹੜੀ ਸਰਕਾਰ ਦੇ ਨੇ, ਇਹਦੇ 'ਚ ਜਿਹੜੀ ਟੋਟਲ ਪੇਮੈਂਟ ਸੀ 779.86 ਕਰੋੜ ਸੀ, ਉਹਦੇ ਵਿੱਚੋਂ 679.33 ਕਰੋੜ ਜਿਹੜੀ ਪਾ ਦਿੱਤੀ ਗਈ ਆ। 100 ਕਰੋੜ ਰਹਿ ਗਈ, ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜ੍ਹੀ ਥੋੜ੍ਹੀ ਕਰਕੇ ਪਿਛਲੇ ਪਈ ਵੀ ਹੈਗੀ ਹੈ ਪਿਛਲੇ ਇੱਕ ਮਹੀਨੇ ਵਿੱਚ ਤੇ, ਬਟ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ 'ਚ ਪੈ ਵੀ ਜਾਵੇ।
ਇਹ ਧਰਨਾ ਫਿਰ ਕਿਦੋਂ ਤੱਕ ਚੁੱਕਣਾ ਹੀ ਨਹੀਂ ਜਦੋਂ ਤੱਕ?
ਨਹੀਂ, ਉਹ ਚਲੋ ਇਹ ਤਾਂ ਹੁਣ ਗੱਲਬਾਤ ਚੱਲੀ ਪਈ ਉਹਨਾਂ ਦੀ।
ਇਹ ਕਾਹਦੇ ਪੈਸੇ ਕਾਹਦੇ?
ਇਹ ਗੰਨੇ ਦੀ ਪੇਮੈਂਟ।
ਲੋਕਾਂ ਨੂੰ ਕਿੱਧਰ ਨੂੰ ਡਿਵਰਟ ਕੀਤਾ ਗਿਆ, ਕਿਉਂ ਇਹ ਧਰਨਾ ਲੱਗਾ?
ਪਿਛਲੇ ਪਾਸਿਓਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸਿਓਂ ਨਿਕਲ ਕੇ ਕਾਹਨੂੰਵਾਨ ਰੋਡ ਥਾਣੀ ਜਾ ਕੇ ਅਸੀਂ ਜਿੰਨੇ ਦੇਰ ਤੱਕ ਅਸੀਂ ਡਿਊਟੀ ਮਿਨਿਸਟਰ ਆ ਗਏ ਨੇ, ਬਾਕੀ ਹੋਰ ਵੀ ਸਿਵਲ ਪ੍ਰਸ਼ਾਸਨ ਆ ਗਿਆ, ਉਹ ਗੱਲਬਾਤ ਚੱਲ ਰਹੀ ਹੈ।
ਉਹ ਗੱਲਬਾਤ ਚੱਲਦੀ ਪਈ।
ਫॉर the time being ਅਸੀਂ ਪਿਛਲੇ ਪਾਸੇ ਸਤਕੋਏ ਮੋੜ ਤੋਂ ਅੰਦਰ ਕੱਢਦੇ ਪਏ ਹਾਂ। ਸਤਕੋਏ ਮੋੜ ਤੋਂ ਅੰਦਰ ਸ਼ਹਿਰ ਵਾਲੇ ਪਾਸੇ ਜਾ ਕੇ ਫਰਦਰ ਜਾ ਸਕਦੇ ਹਾਂ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਥਾਣੀ ਵਿੱਚੋਂ ਕਰਕੇ ਉਹ ਉਹਨਾਂ ਨੂੰ ਵੀ ਉੱਥੋਂ ਵਿੱਚੋਂ ਕੱਢ ਕੇ, ਸ਼ਹਿਰ ਦੇ ਵਿੱਚੋਂ ਕੱਢ ਕੇ ਕਾਹਨੂੰਵਾਨ ਰੋਡ ਥਾਣੀ ਅਸੀਂ ਕੱਢ ਰਹੇ ਹਾਂ।
ਐਮਰਜੈਂਸੀ ਵਾਹਨ
ਮੈਂ ਜੀ ਸੁਖਜਿੰਦਰ ਸਿੰਘ, ਪਿੰਡ ਕੱਤੋਵਾਲ ਤੋਂ, ਮਾਝਾ ਕਿਸਾਨ ਸੰਗਠਨ ਦਾ ਪੰਜਾਬ ਵਾਈਸ ਪ੍ਰਧਾਨ ਆ।
ਅੱਜ ਦੀ ਹਾਈਵੇ ਜਾਮ ਕਰਨ ਦਾ ਕਾਰਨ, ਅੱਜ ਦਾ ਕਾਰਨ?
ਅੱਜ ਦਾ ਕਾਰਨ ਇਹ ਹੈ ਜੀ ਵੀ ਅੱਜ ਚੌਥਾ ਦਿਨ ਆ ਸਾਨੂੰ ਧਰਨਾ ਲਾਏ ਨੂੰ ਇੱਥੇ।
ਹਾਂ
ਪਹਿਲਾਂ ਅਸੀਂ ਉੱਥੇ ਗੁਰਦਾਸਪੁਰ ਵੀ ਲਾਇਆ ਸੀ ਟੈਂਕ ਚੌਂਕ 'ਚ।
ਹਾਂ
ਏਡੀ ਸਾਹਿਬ ਨੇ, ਡੀ ਸਾਹਿਬ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਅਸੀਂ 15 ਅਗਸਤ ਤੱਕ ਮਤਲਬ ਪਾ ਦਿਆਂਗੇ, 15 ਅਗਸਤ ਤੱਕ ਸਾਰੀ ਪੇਮੈਂਟ ਪੈ ਜਾਏਗੀ। 19 ਨੂੰ ਖੁੱਡੀਆਂ ਨਾਲ ਮੀਟਿੰਗ ਵੀ ਰੱਖੀ ਸੀ, ਉਹਨਾਂ ਨੇ ਵੀ ਸਾਨੂੰ ਨਿਆਂ ਕੋਈ ਨਹੀਂ ਦਿੱਤਾ। ਅਸੀਂ ਐਂਡ ਵੇਖ ਕੇ ਅੱਜ ਅਸੀਂ, ਸਾਨੂੰ ਕੋਈ ਚਾਅ ਨਹੀਂਗਾ ਵੀ ਅਸੀਂ ਹਾਈਵੇ ਇੱਥੇ ਅੱਜ ਜਾਮ ਕਰੀਏ। ਅਸੀਂ ਉੱਥੇ ਵੀ ਉੱਥੇ ਸ਼ਾਂਤਮਈ ਧਰਨਾ ਲਾਇਆ ਸੀ ਗੁਰਦਾਸਪੁਰ ਵੀ। ਅੱਜ ਐਂਡ ਆ ਸਾਡਾ, ਅਸੀਂ ਹੁਣ ਆਣ ਕੇ ਹਾਈਵੇ ਤੇ ਬਹਿ ਗਏ ਆ। ਅਸੀਂ ਹੁਣ ਪੈਸੇ ਲੈ ਕੇ ਉੱਠਣਾ। ਪੈਸੇ ਸਾਡੇ ਗੰਨੇ ਦੇ ਜਿਹੜੇ 61 ਰੁਪਏ ਰਹਿੰਦੇ ਨੇ, ਉਹ ਸਰਕਾਰੀਆਂ ਮਿੱਲਾਂ ਦੇ ਜਿਹੜੇ ਪੈਸੇ ਨੇ ਉਹ ਵੀ ਰਹਿੰਦੇ ਨੇ। ਸਾਰੇ ਪੈਸੇ ਸਾਨੂੰ ਜਿਹੜੇ ਨੇ ਇਹ ਮਿਲਣੇ ਚਾਹੀਦੇ ਨੇ। ਅਜੇ ਤੇ ਸਰਕਾਰ ਕਹਿ ਰਹੀ ਆ ਅਸੀਂ ਇੱਧਰ ਖਰਾਬਾ ਲੋਕ ਜਿਹੜੇ ਨੇ ਬਾਰਡਰ ਤੇ ਤੇ ਆ ਬਿਆਸ ਤੇ ਜ਼ਿਆਦਾ ਗੰਨਾ ਦੀ ਬੈਲਟ ਹੈ। ਗੰਨੇ ਦੀ ਬੈਲਟ ਹੋਣ ਕਾਰਨ ਉਹਨਾਂ ਨੂੰ ਖਰਾਬਾ ਮਿਲਣਾ ਤੇ ਕਿਤੇ ਰਿਹਾ, ਸਾਨੂੰ ਉਹ ਗੰਨੇ ਦੇ ਪੈਸੇ ਨਹੀਂ ਮਿਲ ਰਹੇ। ਸਾਨੂੰ ਗੰਨੇ ਦੇ ਪੈਸੇ ਤੇ ਮਿਲਣ ਜਿਹੜੇ ਅਸੀਂ ਲੋਕਾਂ ਜਿਹੜੇ ਬੱਚੇ ਸਾਡੇ ਪੜ੍ਹ ਰਹੇ ਨੇ, ਘਰ ਦੇ ਖਰਚੇ ਨੇ।
ਕਿੰਨੇ ਪੈਸੇ ਹੋਣਗੇ ਟੋਟਲ ਪੰਜਾਬ ਦੇ?
ਟੋਟਲ ਕਾਫੀ ਪੈਸੇ ਨੇ, 212 ਕਰੋੜ ਰੁਪਈਆ ਜਿਹੜਾ ਰਹਿੰਦਾ ਸਾਡਾ ਬਕਾਇਆ, ਤੇ ਬਾਕੀ ਜਿਹੜਾ ਸਾਡਾ ਸਰਕਾਰੀ ਮਿੱਲਾਂ ਦਾ ਵੱਖਰਾ।
ਕਦੋਂ ਤੱਕ ਜਾਰੀ ਰਹੇਗਾ?
ਇਹ ਜਾਰੀ ਓਨਾ ਚਿਰ ਰਹੇਗਾ ਜੀ ਜਿੰਨਾ ਚਿਰ ਸਾਡੇ ਪੈਸੇ ਸਾਡੇ ਖਾਤਿਆਂ 'ਚ ਪੈਣੇ ਨਹੀਂ ਸ਼ੁਰੂ ਹੁੰਦੇ, ਓਨਾ ਚਿਰ ਅਸੀਂ ਇੱਥੋਂ ਧਰਨਾ ਨਹੀਂ ਚੁੱਕਣਾ, ਓਨਾ ਚਿਰ ਜਾਰੀ ਰਹੇਗਾ। ਸਾਡੇ ਇੱਥੇ ਭਾਵੇਂ 10 ਦਿਨ ਲਾ ਲੈਣ, ਭਾਵੇਂ ਮਹੀਨਾ ਲਾ ਲੈਣ, ਕੁਛ ਲਾ ਲੈਣ, ਭਾਵੇਂ ਸਾਨੂੰ ਘੰਟੇ 'ਚ ਠਾਲ ਦੇਣ ਵੀ ਕਹਿਣ ਵੀ ਸਾਡੇ ਪੈਸੇ ਅਸੀਂ ਪਾ ਦਿੰਨੇ ਆ, ਅਸੀਂ ਉਦੋਂ ਉੱਠ ਪਾਂਗੇ। ਅਸੀਂ ਓਨਾ ਚਿਰ ਨਹੀਂ ਉੱਠਣਾ ਜਿੰਨਾ ਚਿਰ ਸਾਡੇ ਪੈਸੇ ਨਹੀਂ।
ਧੰਨਵਾਦ।